ਤੇ ਅਗਲੇ ਬੁਲਾਰੇ ਨੇ ਸਾਡੇ ਨਾਲ ਜਿਹੜੇ ਓਲੰਪੀਅਨ ਨੇ ਔਰ ਆਸਟ੍ਰੇਲੀਆ ਦੇ ਵਿੱਚ ਆਪਣੀ ਧਾਂਗ ਪੂਰੀ ਜਮਾਈ ਹੈ, ਸਾਊਥ ਈਸਟ ਦੇ ਵਿੱਚ ਇੱਕ ਜਿਮ ਚਲਾਉਂਦੇ ਨੇ ਔਰ ਅੱਜ ਤੱਕ ਚੈਂਪੀਅਨਸ਼ਿਪਸ ਲੜਦੇ ਨੇ ਔਰ ਪੰਜਾਬ ਟੀਵੀ ਤੇ ਇੱਕ ਸ਼ੋਅ ਕਰਦੇ ਨੇ ਜਿਸ 'ਚ ਸਪੋਰਟਸ ਸਟਾਰਸ ਨੂੰ ਲਿਆਉਂਦੇ ਨੇ, ਤੁਹਾਡੇ ਨਾਲ ਰੂਬਰੂ ਕਰਾਉਂਦੇ ਨੇ। ਮੇਰੀ ਮੁਰਾਦ ਹੈ ਸਰਬ ਗਿੱਲ ਹੋਰਾਂ ਤੋਂ।
ਤੁਹਾਡੇ ਸਦਕੇ ਆਂ ਪਰਦੇਸੀਓ, ਤੁਹਾਡੇ ਸਦਕੇ ਆਂ ਪੰਜਾਬੀਓ, ਤੁਸੀਂ ਰੱਖਿਆ ਵਤਨ ਸੰਭਾਲ ਕੇ। ਵਿਸਾਖੀ ਅਤੇ ਕਬੱਡੀਆਂ, ਮੈਨੂੰ ਫਖਰ ਹੈ ਗਿੱਧੇ ਪਾਉਂਦੀਆਂ, ਇੱਥੇ ਜੰਮ ਕੇ ਹੋਈਆਂ ਵੱਡੀਆਂ। ਸਤਿਕਾਰ ਬਜ਼ੁਰਗਾਂ ਵਾਸਤੇ ਜਿਨ੍ਹਾਂ ਸਿਰ ਤੇ ਫਿਕਰਾਂ ਛੱਡੀਆਂ, ਮੈਨੂੰ ਮਾਣ ਹੈ ਪੰਜਾਬੀ ਦੋਸਤੋ, ਤੁਸੀਂ ਰੱਖਿਆ ਵਤਨ ਸੰਭਾਲ ਕੇ। ਮੈਂ ਸਦਕੇ ਆਂ ਪੰਜਾਬੀਓ, ਤੁਸੀਂ ਰੱਖਿਆ ਵਤਨ ਸੰਭਾਲ ਕੇ। ਸਭ ਤੋਂ ਪਹਿਲਾਂ ਆਏ ਹੋਏ ਸਾਰੇ ਮਾਇਨਾਜ਼ ਮਹਿਮਾਨਾਂ ਦਾ ਮੈਂ ਤਹਿ ਦਿਲੋਂ ਜੀ ਆਇਆਂ ਕਰਦਾ ਜੀ, ਖੁਸ਼ ਆਮਦੀਦ। ਤੇ ਨਾਲ ਦੀ ਨਾਲ ਭੈਣ ਜੀ ਤੁਹਾਡਾ ਬਹੁਤ ਬਹੁਤ ਸਤਿਕਾਰ, ਤੁਸੀਂ ਇੰਨੇ ਵਧੀਆ ਤਰੀਕੇ ਨਾਲ ਮੇਰਾ ਤਾਰੁਫ਼ ਕਰਾਇਆ ਹੈ। ਦੇਖੋ, ਮੈਨੂੰ ਪਹਿਲਾਂ ਹੀ ਭੈਣ ਜੀ ਉਹਨਾਂ ਨੇ ਇੰਡੀਕੇਸ਼ਨ ਦੇ ਦਿੱਤੀ ਵੀ ਭਾਜੀ ਟਾਈਮ ਥੋੜ੍ਹਾ ਜਿਹਾ ਆਪਾਂ ਘੱਟ ਲੈਣਾ, ਸੋ ਮੈਂ ਅੰਡਰਸਟੈਂਡ ਕਰਦਾ ਜੀ। ਜ਼ਿੰਦਗੀ ਨਾ ਜਿਉਣ ਦੇ ਸਿਰਫ ਦੋ ਹੀ ਤਰੀਕੇ ਹੁੰਦੇ ਆ, ਇੱਕ ਬਹਾਦਰ ਬਣ ਕੇ ਤੇ ਦੂਜਾ ਬੁਜ਼ਦਿਲ ਬਣ ਕੇ। ਹੁਣ ਬਹਾਦਰੀ ਦੀ ਰੈਫਰੈਂਸ ਆਪਾਂ ਇਸ ਤਰੀਕੇ ਨਾਲ ਨਹੀਂ ਲੈਣੀ ਵੀ ਕਿਸੇ ਨਾਲ ਧੋਖਾਧੜੀ ਕਰ ਲਈਏ ਜਾਂ ਕਿਸੇ ਕਮਜ਼ੋਰ ਨੂੰ ਦਬਾ ਲਈਏ, ਉਹ ਬਹਾਦਰੀ ਦੀ ਰੈਫਰੈਂਸ ਨਹੀਂ ਹੈ। ਬਹਾਦਰ ਅਸੀਂ ਆਪਣੀ ਆਈਡੀਓਲੋਜੀ ਨੂੰ ਅੱਗੇ ਰੱਖ ਕੇ ਆਪਾਂ ਬਹਾਦਰ ਹੋਣਾ। ਆਈਡੀਓਲੋਜੀ ਜਿਹੜੀ ਹੈ ਉਹ ਸਾਨੂੰ ਸਾਡੇ ਗੁਰੂ ਪੀਰ ਪੈਗੰਬਰਾਂ ਨੇ ਦਿੱਤੀ ਹੈ, ਯੋਧਿਆਂ ਸੂਰਵੀਰਾਂ ਤੋਂ ਮਿਲਦੀ ਹੈ। ਸੋ ਜਦੋਂ ਅਸੀਂ ਉਹਨਾਂ ਦਾ ਪਿਛੋਕੜ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਫਿਰ ਸਾਨੂੰ ਪੜ੍ਹਨਾ ਪਏਗਾ। ਸੋ ਪੜ੍ਹਨ ਵਾਸਤੇ ਸਾਨੂੰ ਬੈਠਣਾ ਪਏਗਾ। ਜਦੋਂ ਅਸੀਂ ਬੈਠਾਂਗੇ ਸਾਡੀ ਸਾਈਕੋਲੋਜੀ ਜਿਹੜੀ ਹੈ ਉਹ ਕਾਮ ਡਾਊਨ ਹੁੰਦੀ ਹੈ, ਕਿਉਂਕਿ ਮੇਰੀ ਬੈਕਗਰਾਉਂਡ ਸਪੋਰਟਸ ਐਂਡ ਫਿਟਨੈਸ ਦੀ ਹੈ ਤੇ ਸਾਡੇ ਫਿਜ਼ੀਓਲੋਜੀਕਲ ਆਰਗਨਸ ਵੀ ਕਾਮ ਡਾਊਨ ਹੁੰਦੇ ਨੇ। ਸੋ ਇਸੇ ਕਰਕੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਕਿਹਾ ਹੈ ਕਿ ਜਦੋਂ ਤੁਸੀਂ ਪਾਠ ਕਰਨਾ, ਭਗਤੀ ਕਰਨੀ ਹੈ, ਸਮਾਧੀ ਵਿੱਚ ਬੈਠ ਕੇ ਕਰਨੀ ਹੈ। ਉਹਦਾ ਇੱਕ ਰੀਜ਼ਨ ਹੈ, there is a reason behind it. ਸੋ ਇਸ ਕਰਕੇ ਪੜ੍ਹਨਾ ਬਹੁਤ ਜ਼ਰੂਰੀ ਹੈ। ਸੋ ਮੈਂ ਬਾਈ ਗਿੱਲ ਹੋਣਾ ਦਾ ਬਹੁਤ ਬਹੁਤ ਕਾਇਲ ਹਾਂ ਕਿ ਉਹਨਾਂ ਨੇ ਜਿਹੜੀਆਂ ਪਿਆਰ ਦੀਆਂ ਤੰਦਾਂ ਨੇ ਉਹਨਾਂ ਨੂੰ ਕਿਤਾਬ ਦੇ ਵਿੱਚ ਪਰੋ ਕੇ ਹੋਰ ਮਜ਼ਬੂਤ ਕੀਤਾ। ਤੇ ਦੇਖੋ, ਸਾਡਾ ਚੜ੍ਹਦਾ ਤੇ ਲਹਿੰਦਾ ਪੰਜਾਬ ਜਿਹੜਾ ਹੈ ਉਹ ਭਾਵੇਂ ਖੂਨੀ ਰਿਸ਼ਤਾ ਨਾ ਹੋਵੇ ਪਰ ਫਿਰ ਵੀ ਜਜ਼ਬਾਤੀ ਰਿਸ਼ਤਾ ਹੈ। ਜਦੋਂ ਅਸੀਂ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਮਿਲਦੇ ਆ ਤੇ ਜਿਹੜੀ ਖੁਸ਼ੀ ਹੈ ਉਹਦਾ ਠਿਕਾਣਾ ਸਿਖਰਾਂ ਤੇ ਹੁੰਦਾ ਹੈ। ਬਾਕੀ ਜਦੋਂ ਕੋਈ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੁੰਦਾ ਹੈ, ਸਾਨੂੰ ਕਦੇ ਡਰਨਾ ਨਹੀਂ ਚਾਹੀਦਾ। ਜਿਹੜਾ ਡਰ ਹੈ ਨਾ, ਉਹ ਗਰੋਥ ਤੇ ਡਿਵੈਲਪਮੈਂਟ ਦਾ ਵੈਰੀ ਹੈ, ਪਰ ਜਿਹੜੀ ਲਿਬਰੇਸ਼ਨ ਹੈ, ਥਾਟਸ ਦੀ ਲਿਬਰੇਸ਼ਨ ਜਿਹੜੀ ਹੈ, ਆਜ਼ਾਦੀ, ਉਹ ਸਾਨੂੰ ਪੜ੍ਹਨ ਨਾਲ ਹੀ ਆਉਣੀ ਹੈ। ਦੁਨੀਆ ਤੇ ਜਿੰਨੇ ਮਰਜ਼ੀ ਪੋਡਕਾਸਟ ਚੱਲ ਪੈਣ, ਦੁਨੀਆ ਤੇ ਜਿੰਨੇ ਮਰਜ਼ੀ ਆਡੀਓ ਵਿਜ਼ੂਅਲ ਏਡਸ ਚੱਲ ਪੈਣ, ਪਰ ਜੋ ਸਕੂਨ ਤੁਹਾਨੂੰ ਕਿਤਾਬ ਪੜ੍ਹ ਕੇ ਮਿਲਣਾ ਹੈ, ਉਹ ਤੁਹਾਨੂੰ ਸੁਣ ਕੇ ਨਹੀਂ ਮਿਲਣਾ, because books are the real tranquilizer. ਜਦੋਂ ਤੁਸੀਂ ਰਾਤ ਨੂੰ ਸੌਵੋਗੇ, ਤੁਹਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਣੀ। ਸੋ ਇਸ ਕਰਕੇ ਪੜ੍ਹਨਾ ਬਹੁਤ ਜ਼ਰੂਰੀ ਹੈ। ਸੁਖਵਿੰਦਰ ਅਮਰਤ ਜੀ ਦਾ ਇੱਕ ਸ਼ੇਰ ਹੈ, ਉਹ ਕਵਿਤਾ ਦੇ ਨਾਲ ਸਾਨੂੰ ਸਮਝਾਉਂਦੇ ਨੇ ਵੀ ਜ਼ਿੰਦਗੀ 'ਚ ਕਦੇ ਡਰਨਾ ਨਹੀਂ, ਚੰਗਾ ਮਾੜਾ ਟਾਈਮ ਚੱਲਦਾ ਰਹਿੰਦਾ ਹੈ। ਕਹਿੰਦੇ, ਹਵਾ ਕੀ ਕਰ ਲਊਗੀ ਚਿਹਰਿਆਂ ਤੇ ਧੂੜ ਪਾ ਕੇ, ਹਵਾ ਕੀ ਕਰ ਲਊਗੀ ਚਿਹਰਿਆਂ ਤੇ ਧੂੜ ਪਾ ਕੇ, ਤੂੰ ਆਪਣੀ ਆਤਮਾ ਦਾ ਹੁਸਨ ਬਸ ਰੱਖੀਂ ਬਚਾ ਕੇ। ਮੈਂ ਫਿਰ ਤਰਤੀਬ ਵਿੱਚ ਰੱਖੇ ਨੇ, ਮੈਂ ਫਿਰ ਤਰਤੀਬ ਵਿੱਚ ਰੱਖੇ ਨੇ ਇਹ ਟੁਕੜੇ ਜ਼ਿੰਦਗੀ ਦੇ, ਹਵਾ ਨੇ ਫੇਰ ਮੇਰੇ ਵੱਲ ਵੇਖਿਆ ਜ਼ਰਾ ਮੁਸਕਰਾ ਕੇ। ਤੁਸੀਂ ਵੀ ਉਸ ਦੀਆਂ ਗੱਲਾਂ 'ਚ ਆ ਗਏ, ਹੱਦ ਹੋ ਗਈ। ਤੁਸੀਂ ਵੀ ਉਸ ਦੀਆਂ ਗੱਲਾਂ 'ਚ ਆ ਗਏ, ਹੱਦ ਹੋ ਗਈ। ਉਹ ਜੰਗਲ ਫੂਕ ਦਿੰਦਾ ਹੈ ਅਗਰਬੱਤੀ ਜਲਾ ਕੇ। ਤੇਰੀ ਜਾਦੂਗਰੀ ਦਾ ਸ਼ਹਿਰ ਵਿੱਚ ਚਰਚਾ ਬੜਾ ਹੈ, ਤੇਰੀ ਜਾਦੂਗਰੀ ਦਾ ਸ਼ਹਿਰ ਵਿੱਚ ਚਰਚਾ ਬੜਾ ਹੈ, ਤੂੰ ਰੱਖ ਦਿੰਨਾ ਏ ਹਰ ਲਹਿਰ ਨੂੰ ਰੇਤਾ ਬਣਾ ਕੇ। ਤੂੰ ਆਪਣੀ ਪਿਆਸ ਦੇ ਟੁਕੜੇ ਹੀ ਕਿਉਂ ਨਹੀਂ ਜੋੜ ਲੈਂਦਾ, ਕਿਉਂ ਮੁੜ ਮੁੜ ਵੇਖਦਾ ਹੈ ਪਾਣੀਆਂ 'ਚ ਲੀਕ ਪਾ ਕੇ? ਬੁਖੇੜਾ ਪਾਣੀਆਂ ਦੀ ਵੰਡ ਦਾ ਅਜੇ ਮੁੱਕਿਆ ਨਹੀਂ ਸੀ ਕਿ ਹੁਣ ਉਹ ਬਹਿ ਗਏ ਆਪਣੇ ਲਹੂ ਵਿੱਚ ਲੀਕ ਪਾ ਕੇ। ਹਵਾ ਕੀ ਕਰ ਲਊਗੀ ਚਿਹਰਿਆਂ ਤੇ ਧੂੜ ਪਾ ਕੇ। ਕਦੇ ਵੰਡਣ ਦੀ ਗੱਲ ਨਹੀਂ ਕਰਨੀ ਆਪਾਂ। ਵੰਡਣ ਦੀ ਗੱਲ ਜਿਹੜੀ ਹੈ ਉਹ ਸਾਨੂੰ ਸੁਖਾਵੀਂ ਨਹੀਂ ਲੱਗਦੀ। ਆਪਾਂ ਜੋੜ ਦੀ ਗੱਲ ਕਰਨੀ ਹੈ। ਸੋਸ਼ਲ ਮੀਡੀਆ ਦੇ ਵਿੱਚ ਜੇ ਆਪਾਂ ਕੋਈ ਆਪਣੀ ਇੰਟਰਫੇਰੈਂਸ ਰੱਖਣੀ ਹੈ, ਉਹ ਕੇਵਲ ਤੇ ਕੇਵਲ ਜੋੜਨ ਵਾਲੀ ਹੋਵੇ, ਪੋਜ਼ਿਟਿਵਿਟੀ ਵਾਲੀ ਹੋਵੇ, ਵੰਡਣ ਵਾਲੀ ਨਾ ਹੋਵੇ। ਸੋ ਇਸ ਚੀਜ਼ ਤੇ ਆਪਾਂ ਸਾਰਿਆਂ ਨੇ ਧਿਆਨ ਰੱਖਣਾ ਹੈ। ਜਿਵੇਂ ਡੈਡ ਹੁਣਾਂ ਨੇ ਪਹਿਲਾਂ ਐਕਸਪਲੇਨ ਕਰ ਦਿੱਤਾ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ, ਸਾਨੂੰ ਇਹਨਾਂ ਦੀ ਜ਼ਿੰਦਗੀ ਤੋਂ ਸਿੱਖਣ ਦੀ ਲੋੜ ਹੈ ਕਿ ਜੇ ਜ਼ਿੰਦਗੀ ਦੇ ਵਿੱਚ ਪੇਸ਼ੈਂਸ ਹੋਵੇ ਤੇ ਅਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹਾਂ। ਮੈਂ ਅਖੀਰ ਦੇ ਵਿੱਚ ਬਾਈ ਗਿੱਲ ਹੁਣਾਂ ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਦਾ ਜੀ। ਉਹ ਸਾਡੇ ਵੱਲੋਂ, ਆਸਟ੍ਰੇਲੀਆ ਦੀ ਸਾਰੀ ਕਮਿਊਨਿਟੀ ਵੱਲੋਂ ਅਸੀਂ ਤੁਹਾਡੇ ਨਾਲ ਹਾਂ। ਸਾਡੀਆਂ ਦੁਆਵਾਂ, ਸ਼ੁਭ ਇੱਛਾਵਾਂ ਹਮੇਸ਼ਾ ਤੁਹਾਡੇ ਨਾਲ ਨੇ। ਤੁਸੀਂ ਉਹ ਇਨਸਾਨ ਹੋ, ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਆ, ਇੱਕ ਉਹ ਜਿਹੜੇ ਕੇਵਲ ਤੇ ਕੇਵਲ ਪ੍ਰਸਿੱਧ ਹੋਣਾ ਚਾਹੁੰਦੇ ਆ, ਦੂਜੇ ਉਹ ਜਿਹੜੇ ਸਿੱਧ ਹੋਣਾ ਚਾਹੁੰਦੇ ਆ। ਸੋ ਭਾਜੀ, ਤੁਸੀਂ ਸਿੱਧ ਹੋਏ ਹੋਏ ਇਨਸਾਨ ਹੋ, ਸੋ ਸਾਡੀਆਂ ਬਹੁਤ ਬਹੁਤ ਦੁਆਵਾਂ ਤੁਹਾਡੇ ਨਾਲ ਨੇ। ਅਖੀਰਲਾ ਸ਼ੇਰ ਪੜ੍ਹ ਕੇ ਮੈਂ ਤੁਹਾਡੇ ਤੋਂ ਖਿਮਾ ਮੰਗਾਂਗਾ। ਕਹਿੰਦੇ ਦੁਨੀਆ ਤੇ ਨਾ ਤੁਸੀਂ ਆਪਣੇ ਤਰੀਕੇ ਨਾਲ ਚੱਲਦੇ ਰਹੋ। Everybody trying to make more money, but there are few people who run in front of money and money chase them. ਸੋ ਸਾਨੂੰ ਉਹ ਬਣਨ ਦੀ ਲੋੜ ਹੈ। ਭੈਣ ਜੀ, ਇੱਕ ਛੋਟਾ ਜਿਹਾ ਥਾਟ ਮੇਰੇ ਮਨ ਦੇ ਵਿੱਚ ਆਇਆ। ਕਹਿੰਦੇ ਔਖਾ ਨਹੀਂ ਕੋਈ ਕੰਮ ਇਸ ਜਹਾਨ ਅੰਦਰ, ਔਖਾ ਨਹੀਂ ਕੋਈ ਕੰਮ ਇਸ ਜਹਾਨ ਅੰਦਰ, ਕਰਨਾ ਹੁੰਦਾ ਸਦਾ ਆਰੰਭ ਔਖਾ, ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕ ਨਾ ਕੱਖ ਹੁੰਦਾ। ਬਹੁਤ ਬਹੁਤ ਮੁਬਾਰਕਾਂ, ਧੰਨਵਾਦ, thank you, ਸਤਿ ਸ਼੍ਰੀ ਅਕਾਲ ਜੀ।